ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ, ਸਵਾਗਤ ਹੈ ਜੀ ਅੱਜ ਦੇ ਬਲੌਗ ਦੇ ਵਿੱਚ। ਵੀ ਇਸ ਟਾਈਮ ਬੈਠੇ ਖੇਤਾਂ ਦੇ ਵਿੱਚ ਆਪਾਂ, ਸਵੇਰ ਦਾ ਟਾਈਮ ਹੋਇਆ ਪਿਆ, ਧੁੰਦ ਚਲੋ ਅੱਜ ਹਿਸਾਬ ਦੀ ਹੈ, ਬਹੁਤੀ ਨਹੀਂ ਹੈਗੀ। ਪਹਿਲਾਂ ਰਾਤ ਨੂੰ ਬਹੁਤ ਧੁੰਦ ਆਈ ਵੀ ਤੀ, ਹੁਣ ਠੀਕ ਹੈ। ਵੀ ਠੰਡ ਠੁੰਡ ਤਾਂ ਨਹੀਂ ਇੰਨੀ ਬਹੁਤੀ ਹੈਗੀ, ਚਲੋ ਮੌਸਮ ਊਂ ਧੁੱਪਾਂ ਦੇ ਬਗੈਰ ਥੋੜ੍ਹਾ ਜਿਹਾ ਲੱਗਦਾ ਵੀ ਠਾਰੀ ਜੀ ਵਾਲਾ ਹੈ। ਬਾਕੀ ਆਪਾਂ ਤੁਹਾਨੂੰ ਦੱਸਿਆ ਵੀ ਅਖੰਡ ਪਾਠ ਸਾਹਿਬ ਸਾਡੇ ਆਰੰਭ ਹੋਏ ਵੇ ਆ, ਮੰਡ ਦੇ ਵਿੱਚ ਸਾਡੇ ਪ੍ਰੋਗਰਾਮ ਚੱਲ ਰਹੇ ਆ। ਵੀ ਅੱਜ ਉੱਥੇ ਜਿਹੜੇ ਬਰਸੀ ਦੇ ਸੰਬੰਧ ਵਿੱਚ ਲਾਸਟ ਅਖੰਡ ਪਾਠ ਸਾਹਿਬ, ਦੋ ਅੱਜ ਅਖੰਡ ਪਾਠ ਸਾਹਿਬ ਆਰੰਭ ਕਰਤੇ ਆਪਾਂ ਨੇ। ਅੱਜ 18 ਤਰੀਕ ਹੈ। ਵੀ ਜਿਨ੍ਹਾਂ ਦੇ 20 ਤਰੀਕ ਨੂੰ ਭੋਗ ਪਾਏ ਜਾਣੇ, 20 ਤਰੀਕ ਨੂੰ ਬਰਸੀ ਹੁੰਦੀ ਬਾਬੇ ਮਸਤਾਂ ਦੀ ਇੱਥੇ। ਵੀ ਬਹੁਤ ਇਕੱਠ ਹੁੰਦਾ ਜੀ ਉੱਥੇ ਉਸ ਟਾਈਮ। ਜਾਣੀ ਹੁਣ ਇਹ ਤਿੰਨੇ ਦਿਨ, ਚਲੋ ਤਿੰਨ ਚਾਰ ਦਿਨ ਪਹਿਲਾਂ ਅਖੰਡ ਪਾਠ ਸਾਹਿਬ ਚੱਲਦੇ ਨੇ ਹੋ ਗਏ, ਜਾਂ ਥੋੜ੍ਹੀ ਸੰਗਤ ਹਿਸਾਬ ਦੀ ਹੁੰਦੀ ਹੈ। ਵੀ ਇਹ ਤਿੰਨ ਦਿਨ ਬਹੁਤ ਇਕੱਠ ਹੁੰਦਾ ਜ਼ਿਆਦਾ, ਸੇਵਾਦਾਰ ਵੀ ਬਹੁਤ ਤਨ ਮਨ ਧਨ ਨਾਲ ਸੇਵਾ ਕਰਦੇ ਭਾਈ, ਐਨ ਚੜ੍ਹ ਕੇ ਕੰਮ ਕਰਦੇ ਆ ਪੂਰਾ ਐਨ। ਵੀ ਉਹ ਆਪਾਂ ਤੁਹਾਨੂੰ ਦਿਖਾਵਾਂਗੇ ਵੀਡੀਓ ਦੇ ਵਿੱਚ ਸਾਰਾ ਕੁਛ। ਥੋੜ੍ਹਾ ਥੋੜ੍ਹਾ ਸ਼ਾਰਟ ਲੈ ਕੇ ਆਪਾਂ ਤੁਹਾਨੂੰ ਡਿਸਟਰਬ ਵੀ ਨਹੀਂ ਹੋਣ ਦੇਣਾ ਬਹੁਤਾ, ਜਿੰਨਾ ਕੁ ਹੋਇਆ ਉਨਾ ਕੁ ਆਪਾਂ ਦਿਖਾਵਾਂਗੇ ਸਾਰਾ। ਬਾਕੀ ਉਧਰ ਜਾਨ ਮਾਹਲ ਦੇ ਵੀ ਚੱਲ ਰਿਹਾ ਕੰਮ ਮਾਰੋ ਮਾਰ। ਆਪਾਂ ਨੇ ਕੱਲ੍ਹ ਦਿਖਾਇਆ ਤਾ ਵੀ ਫਰਸ਼ ਸ਼ੁਰੂ ਹੋਇਆ ਤਾ ਉੱਥੇ, ਵੀ ਰਾਤ ਉਹਨਾਂ ਨੇ ਓਵਰ ਟਾਈਮ ਵੀ ਵਿੱਚ ਬਹੁਤ ਲਾਇਆ, ਤਕਰੀਬਨ 10 ਵਜਾ ਤੇ 10 ਵਜੇ ਤੱਕ ਉਹਨਾਂ ਨੇ ਖਾਸੇ ਕਮਰੇ ਕੱਢਤੇ ਤੇ ਇੱਕ ਇਹ ਕਮਰਾ ਰਹਿ ਗਿਆ ਤਾਂ ਬਾਕੀ ਬਾਥਰੂਮ ਰਹਿ ਗਏ ਤੇ। ਯਾਨੀ ਬਹੁਤ ਸੋਹਣਾ ਕੰਮ ਖਿੱਚਿਆ ਜਿਹੜੇ ਹਿਸਾਬ ਨਾਲ ਲੇਬਰ ਦੀ, ਜਿਹੜੇ ਦੂਈ ਆਪਣੀ ਲੈਂਟਰ ਪਾਉਣੇ ਵਾਲੇ ਹੁੰਦੇ, ਜੇ ਲੈਂਟਰ ਪਾਉਣੇ ਵਾਲੇ ਹੁੰਦੇ ਫਿਰ ਵੱਧ ਪੈ ਜਾਣਾ ਤਾ। ਚਲੋ ਮਿਸਤਰੀ ਵਾਲੇ ਲੇਬਰ ਤੇ ਬਹੁਤ ਵਧੀਆ ਕੰਮ ਕਰਿਆ ਉਹਨਾਂ, ਜਿੰਨਾ ਵੀ ਕਰਿਆ। ਕੱਚਾ ਜਿਹਾ ਫਰਸ਼ ਬੰਨ੍ਹਤਾ, ਕੱਚਾ ਵੀ ਕਾਹਦਾ, ਬਜਰੀ ਪਾਤੀ ਆ, ਤਸੱਲੀ ਵਾਲਾ ਕੰਮ ਹੁੰਦਾ ਜਾਂਦਾ ਇਹਦਾ। ਵੀ ਜਾਣੀ ਉੱਪਰ ਸਫਾਈ ਵਾਲਾ ਨਹੀਂ ਹੈਗਾ, ਉੱਪਰ ਉਹਨਾਂ ਨੇ ਫਿਰ ਟਾਇਲ ਲਾਉਣੀ ਹੈ। ਟਾਇਲ ਦੇਖੀ ਵੀ ਉਹ ਵੀ ਆਪਾਂ ਦਿਖਾਵਾਂਗੇ ਤੁਹਾਨੂੰ ਸਾਰਾ। ਬਾਕੀ ਸ਼ਟਰਿੰਗ ਦਾ ਕੰਮ ਵੀ ਨੇੜੇ ਚੱਲੀ ਗਿਆ, ਸਰੀਏ ਵਾਲਿਆਂ ਨੂੰ ਸਰੀਆ ਬੰਨ੍ਹਣਾ, ਉਹ ਦੇਖਦੇ ਕਦ ਵਾਰੀ ਆਉਂਦੀ ਹਲੇ। ਜਾਣੀ ਹੁਣ ਹੌਲੀ ਹੌਲੀ ਲੱਗਿਆ ਵਾ, ਤਸੱਲੀ ਨਾਲ ਕੰਮ ਕਰਦਾ, ਕਾਹਲੀ ਵਾਲਾ ਕੰਮ ਕੋਈ ਹੈ ਨਹੀਂ। ਬਾਕੀ ਕਈ ਪਾਸੇ ਬੀਜੀ ਆ, ਉੱਧਰ ਭਾਣਜ ਦਾ ਵਿਆਹ ਹੈ, ਉੱਧਰ ਵੀ ਸਮਾਨ ਸਮੂਨ ਪਹੁੰਚਾਉਣਾ ਪੈਂਦਾ। ਚਲੋ ਹੁਣ ਆ 20 ਤਰੀਕ ਦੇ ਬਾਅਦ ਦੇਖਦੇ ਆ ਉੱਧਰ ਦਾ ਪ੍ਰੋਗਰਾਮ। ਵੀ ਹੁਣ ਇਹ ਤਿੰਨ ਦਿਨ ਸਾਨੂੰ ਵੀ ਉੱਥੇ ਥੋੜ੍ਹਾ ਜਿਹਾ ਗੁਰਦੁਆਰਾ ਸਾਹਿਬ 'ਚ ਜ਼ੋਰ ਗਲੇ ਕਰਨੇ ਪੈਣੇ, ਲਾਉਣੇ ਪੈਣੇ ਇਹ, ਕਿਉਂ ਵਿੱਚ ਸੇਵਾ ਵੀ ਕਰਾਉਣੀ ਪੈਂਦੀ ਹੈ ਸਾਰਾ ਕੰਮ। ਉੱਥੇ ਤਿੰਨ ਦਿਨ ਸਾਡੇ ਬਹੁਤ ਪ੍ਰੋਗਰਾਮ ਚੱਲਦਾ ਜੀ, ਦਿਖਾਵਾਂਗੇ ਆਪਾਂ ਤੁਹਾਨੂੰ ਸਾਰਾ ਕੁਛ। ਵੀ ਜਿੰਨਾ ਵੀ ਉਰੇ ਸਮਾਨ ਬਣਨਾ ਸਾਰਾ ਦੇਸੀ ਘੀ 'ਚ ਬਣਨਾ। ਦੇਸੀ ਘੀ ਇਹਨਾਂ ਦਾ ਆਪਣਾ ਵੀ ਹੁੰਦਾ ਉਰੇ, ਡੰਗਰ ਵੱਛੇ ਜਿਹੜੇ ਹੈਗੇ ਆ, ਗਊਸ਼ਾਲਾ ਅੰਦਰ ਬਣੀ ਵੀ ਆਪਾਂ ਤੁਹਾਨੂੰ ਪਹਿਲਾਂ ਵੀ ਦਿਖਾਇਆ ਵਿੱਚ, ਉਹਨਾਂ ਦਾ ਆਪਣਾ ਵੀ ਤਿਆਰ ਕਰਿਆ ਹੁੰਦਾ। ਬਾਕੀ ਮੁੱਲ ਵੀ ਦੇਸੀ ਘੀ ਲਿਆਉਣਾ ਇਹਨਾਂ ਨੇ ਜਿੰਨਾ ਵੀ ਲਿਆਉਣਾ, ਉਹ ਆਪਾਂ ਤੁਹਾਨੂੰ ਸਾਰਾ ਦਿਖਾਵਾਂਗੇ। ਇੱਕ ਬੂੰਦੀ ਬਣਦੀ ਹੁੰਦੀ, ਜਿਹੜੇ ਕਿ ਲੱਡੂ ਬਣਦੇ ਆ, ਇੱਕ ਦਿਨ ਤਾਂ ਉਹੀ ਲੱਗ ਜਾਣਾ ਸਾਰਾ ਬਣਨੇ ਨੂੰ, ਕਿ ਉਹ ਫਿਰ ਉਹ ਪ੍ਰਸ਼ਾਦ ਦੇ ਤੌਰ ਤੇ ਵੰਡੀ ਜਾਂਦੀ ਹੈ ਲਿਫਾਫਿਆਂ 'ਚ ਪਾ ਕੇ। ਵੀ ਬਹੁਤ ਯਾਨੀ ਪ੍ਰੋਗਰਾਮ ਚੱਲਦਾ। ਬਾਕੀ ਫਿਰ ਦੋ ਦਿਨ, ਦਿਨ ਰਾਤ ਪਕੌੜਿਆਂ ਦਾ ਹੀ ਕੰਮ ਚੱਲਣਾ ਹੈ। ਵੀ ਭੱਠੀਆਂ ਬਹੁਤ ਚੱਲਦੀਆਂ, ਸਾਰਾ ਕੁਝ ਆਪਾਂ ਤੁਹਾਨੂੰ ਵੀਡੀਓ ਦਿਖਾਵਾਂਗੇ ਵੀ ਠੀਕ ਹੈ, ਦਿਖਾਉਂਦੇ ਬਾਕੀ ਜਿਹੜੇ ਪ੍ਰੋਗਰਾਮ ਚੱਲਦੇ ਆ। ਪਹਿਲਾਂ ਇੱਕ ਵਾਰ ਤੁਹਾਨੂੰ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਦੇ, ਉੱਥੇ ਜਿੱਕਣਾ ਸੇਵਾਦਾਰਾਂ ਦੇ ਕੰਮ ਚੱਲਦੇ ਆ, ਉਹ ਦਿਖਾਈਏ। ਉਹਦੇ ਬਾਅਦ ਦਿਖਾਉਂਦੇ ਤੁਹਾਨੂੰ ਜਾਨ ਮਾਹਲ ਦਾ ਮਕਾਨ ਵੀ ਕਿਵੇਂ ਚੱਲਦਾ ਕੰਮ, ਕਿੱਥੇ ਕੁ ਪਹੁੰਚ ਗਿਆ। ਬਾਕੀ ਦਿਖਾਉਂਦੇ ਜੀ ਆਪਾਂ ਖੇਤਾਂ ਕੰਨੀ ਮੜਾਉਂਦੇ ਗੇੜਾ ਇੱਕ ਅੱਧਾ ਤੁਹਾਨੂੰ।
ਲੋ ਬਾਈ, ਸੇਵਾਦਾਰ ਮੁੰਡੇ ਲੱਗੇ ਆ ਬਾਈ, ਭੱਠਿਆਂ ਦੀ ਹੋਣ ਲੱਗੀ ਤਿਆਰੀ। ਚੱਲ ਪੈਣੇ ਕੱਲ੍ਹ ਨੂੰ ਪਕੌੜਿਆਂ ਦਾ ਕੰਮ ਚੱਲਣਾ ਭੱਠਿਆਂ ਪਰ।
ਭਾਂਡੇ ਧੋਣ ਵਾਸਤੇ ਪੈਪਾਂ।
ਪਾਈਪਾਂ। ਇੱਧਰ ਮੁੰਡਾ ਲੱਗਾ ਫਿਟਿੰਗ ਕਰਨ। ਆਹ ਬਾਈ ਸਾਡਾ ਮੁੰਡਾ ਜਿਹੜਾ ਵੈਲਡਿੰਗ ਦਾ ਕੰਮ ਸਾਰਾ ਇਹਦੇ ਹੱਥ 'ਚ ਹੈ, ਕਰਤਾ ਧਰਤਾ ਹੈ ਤੇ ਜਿੰਨੇ ਵੀ ਟੀਨਾਂ ਪਾਉਂਦਾ ਸਾਰਾ ਕੁਝ ਇਹੀ ਕਰਦਾ। ਹੁਣ ਇੱਧਰ ਆਹ ਪਾਈਪਾਂ ਦੀ ਲੱਗੀ ਫਿਟਿੰਗ ਹੁਣ ਭਾਂਡੇ ਧੋਣ ਵਾਲਿਆਂ ਦੀ ਹੈ।
ਜਾਲ ਦੇਖੋਗੇ ਜਾਲ।
ਜਾਲ, ਵਾਹ। ਬਾਕੀ ਬਾਈ ਮੁੰਡੇ ਲੱਗੇ ਭੱਠੀਆਂ ਤੇ ਜਾਣ, ਭਾਂਡੇ ਕੱਢਤੇ, ਟਾਪੇ, ਬਾਲਟੀਆਂ, ਸਾਰਿਆਂ ਦੇ ਬੜਾ ਕੰਮ ਬਾਈ ਸੇਵਾਦਾਰਾਂ ਮੁੰਡਿਆਂ ਦਾ। ਇਹਨਾਂ ਨੇ ਹੁਣ 3 ਦਿਨ ਦਿਨ ਰਾਤ ਇੱਕ ਕਰ ਦੇਣਾ। ਆਹ ਦੇਖੋ ਸਫਾਈਆਂ ਚੱਲ ਪਈਆਂ, ਕਹਿਣ ਦੀ ਕਿਸੇ ਨੂੰ ਲੋੜ ਨਹੀਂ ਪੈਂਦੀ ਹੈਗੀ ਉਰੇ ਵੀ ਆਪਣੇ ਆਪ। ਆਹ ਭਾਂਡੇ ਧੋਣੇ ਵਾਲਾ ਸਮਾਨ ਪਿਆ ਇੱਧਰ ਸਾਰਾ ਹੀ। ਇੱਧਰ ਬਣਨਾ ਜੀ ਲੰਗਰ ਉਰੇ। ਆਹ ਲੰਗਰ ਬਣਾਉਣਾ, ਜਿਹੜੀ ਅਸੀਂ ਦੇਗ ਬਣਾਉਣੀ ਇੱਧਰ ਬਣਾਉਣੀ ਆ। ਬਾਕੀ ਆਹ ਪਾਣੀ ਧੋਣ ਵਾਲੇ ਇੱਥੇ ਹਲਵਾਈ ਲੱਗਣੇ ਆ ਜਿੰਨੇ ਵੀ ਲੱਗਣੇ ਆ। ਸਾਰਾ ਕੰਮ ਪਕੌੜਿਆਂ ਦਾ ਇੱਥੇ ਚੱਲਣਾ। ਕੱਲ੍ਹ ਤੇ ਪਕੌੜੇ ਚੱਲ ਪੈਣੇ ਆ ਵੀ ਕੱਲ੍ਹ ਨੂੰ 18 ਤਰੀਕ ਨੂੰ ਅਖੰਡ ਪਾਠ ਸਾਹਿਬ ਆਰੰਭ ਹੋ ਜਾਣ ਦੁਬਾਰੇ ਭੋਗ ਪਾ ਕੇ। ਵੀ ਉਹ ਭੱਠਿਆਂ ਦਾ ਹੀ ਸਮਾਨ ਪਿਆ ਜਿਹੜਾ ਭੱਠਿਆਂ ਦੇ ਵਿੱਚ ਰੱਖ ਹੋਣਾ। ਬਾਕੀ ਕੱਲ੍ਹ ਨੂੰ ਦਿਖਾਵਾਂਗੇ ਆਪਾਂ ਤੁਹਾਨੂੰ ਸਾਰਾ ਹੀ। ਇੱਧਰ ਕੱਖ ਕੰਡਾ ਵੜਤਾ ਸਾਰੇ ਹੀ ਲੰਗਰ ਜਿੱਥੇ ਚੱਲਣਾ ਉਰੇ। ਆਹ ਦੇਖੋ ਆਹ ਸਮਾਨ ਸਾਰਾ ਫਿਟਿੰਗ ਕਰੀ ਹੋਈ ਆ। ਉਹ ਬਾਈ ਦਾ ਪ੍ਰਤਾਪ ਆ ਸਾਰੇ ਦਾ, ਜਿਹੜਾ ਉਹ ਬਾਈ ਚਿੱਟੇ ਪੱਗ ਵਾਲਾ, ਉਹ ਹੀ ਕਰਤਾ ਧਰਤਾ ਸਾਰਾ ਕੁਝ ਕਰਦਾ। ਬਾਕੀ ਸੇਵਾ ਚੱਲਦੀ ਹੈ ਜੀ ਇੱਧਰ। ਕਰਤੇ ਜੀ ਤਿਆਰ।
ਵਾਹਿਗੁਰੂ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਹੋਰ ਲੱਗੇ ਵੀ ਸੇਵਾ ਕਰਨ?
ਲੱਗੇ ਮਹਾਰਾਜ, ਲੱਗੇ ਹੋਏ। ਕੱਲ੍ਹ ਨੂੰ ਹਲਵਾਈ ਲੱਗ ਜਾਣੇ ਜੀ 25।
ਹਾਂਜੀ ਹਾਂਜੀ
10 ਕੁਇੰਟਲ ਚੀਨੀ ਦੀ ਬੂੰਦੀ ਬਣਨੀ ਹੈ ਮਹਾਰਾਜ।
ਹਾਂਜੀ।
ਠੀਕ ਹੈ ਜੀ, ਕੱਲ੍ਹ ਤੇ ਸ਼ੁਰੂ ਆ ਸਮਾਗਮ, 3 ਦਿਨ ਚੱਲਣਾ ਜੀ ਪੂਰਾ।
ਬਚ ਕੇ ਬਚ ਕੇ। ਆਪਣੀ ਆਪਣੀ ਬਾਈ ਡਿਊਟੀ ਸਾਂਭੀ ਵੀ ਸਾਰਿਆਂ ਨੇ। ਕੜਾਹੀਆਂ, ਟਾਪੇ, ਬਾਲਟੀਆਂ ਸਾਰਾ ਕੁਛ। ਆਹ ਸਭ ਹਲਵਾਈਆਂ ਦਾ ਸਮਾਨ ਪਿਆ ਜੀ, ਕੜਾਹੀਆਂ ਜਿੰਨੀਆਂ ਵੀ ਪਈਆਂ।
ਲੋ ਭਾਈ, ਵੀ ਕਹਿੰਦੇ ਗੁਰਦੁਆਰਾ ਸਾਹਿਬ ਲੰਗਰ ਵਾਸਤੇ ਸਾਰਿਆਂ ਨੂੰ ਸੰਗੀਲਾ ਉਰੇ ਆ ਇਹਨਾਂ ਦਾ ਰਾਸ਼ਨ ਪਾਇਆ ਵਾ। ਰੱਜ ਕੇ ਅੰਬ ਪਰ ਬੈਠੇ ਹੈ, ਰੱਜ ਪੁੱਜ ਕੇ। ਆਹ ਰੋਟੀਆਂ ਸਵੇਰੀਆਂ ਭੋਰ ਕੇ ਪਾਉਣੀਆਂ ਇਹਨਾਂ ਨੂੰ ਸਾਰੀਆਂ। ਬੈਠੇ ਆ ਖਾ ਪੀ ਕੇ ਆਪਣਾ ਐਨ ਮਾਰਦੇ ਉਡਾਰੀਆਂ। ਉਧਰ ਗੁਰਦੁਆਰਾ ਸਾਹਿਬ ਦੀ ਤਿਆਰੀ ਹੋ ਰਹੀ ਹੈ, ਡੈਕੋਰੇਸ਼ਨ। ਕੱਲ੍ਹ ਤੇ ਪ੍ਰੋਗਰਾਮ ਸ਼ੁਰੂ ਹੋ ਰਿਹਾ। ਆ ਜਨਰੇਟਰ ਪਿਆ ਉੱਪਰ ਹੀ ਰੱਖਿਆ ਹੋਇਆ। ਲੋ ਬਾਈ ਜੀ, ਆ ਪੁਰਾਣਾ ਹਲਟ ਹੈ ਵੀ ਇਹ ਬਾਬੇ ਮਸਤਾਂ ਦੇ ਟਾਈਮ ਦਾ ਲੱਗਿਆ ਵਾ ਉਰੇ। ਇਹ ਅੰਦਰ ਸਾਂਭ ਕੇ ਰੱਖਿਆ ਵਾ ਇਹਨਾਂ ਨੇ, ਛੱਤ ਪਈ ਵੀ ਉੱਪਰ ਸਾਰੇ। ਇਹ ਆਲੂਆਂ ਦੇ ਟੋਕਰੇ ਆ ਜਿਹੜੇ ਲੰਗਰ ਵਾਸਤੇ ਤਿਆਰ ਹੋਣੇ ਸਾਰੇ। ਇੱਧਰ ਹਲੇ ਇੱਕ ਭੱਠੀ ਚੱਲਦੀ, ਮੈਂ ਤੁਹਾਨੂੰ ਦਿਖਾਉਂਦਾ, ਇਹ ਭੱਠੀ ਚੱਲਦੀ ਹੈ 5-6 ਦਿਨ ਦੀ ਲਗਾਤਾਰ। ਇਹ ਵੀ ਪਕੌੜੇ ਹੁਣ ਉਰੇ ਪਨੀਰ ਦੇ ਬਣ ਰਹੇ ਆ। ਆਹ ਦੇਖੋ ਪਨੀਰ। ਵੀ ਅੱਜ ਦੇ ਜਿਹੜੇ ਸਭਾ ਦਾ ਪ੍ਰੋਗਰਾਮ ਹੈ ਸਟਾਰਟ ਹੋ ਗਿਆ ਸ਼ੁਰੂ। ਇਹ ਪਏ ਆ ਮਟਰ, ਇਹ ਕੱਢਣੇ ਸਾਰੇ ਆ, ਪਿਆਜ਼ ਪਏ ਇੱਧਰ। ਬਾਕੀ ਤੁਹਾਨੂੰ ਦਿਖਾਉਂਦੇ ਉਧਰ ਭੱਠੀਆਂ ਸਾਰੀਆਂ ਚਾਲੂ ਹੋ ਗਈਆਂ ਅੱਜ। ਉਧਰ 7-8 ਕੁਆਂਟਲ ਬੇਸਣ ਦੀ ਬੂੰਦੀ ਬਣਨੀ ਹੈ ਜਿਹੜੀ ਆਪਣੇ ਵਿਆਹਾਂ ਨੂੰ ਹੁੰਦੀ ਲੱਡੂਆਂ ਵਾਲੀ, ਵੀ ਉਹ ਫਿਰ ਉਹਦੇ ਲਿਫਾਫਿਆਂ 'ਚ ਪ੍ਰਸ਼ਾਦ ਦੇ ਤੌਰ ਤੇ ਵਰਤਾਈ ਜਾਣੀ ਹੈ। ਫਿਰ ਪਕੌੜਿਆਂ ਨੂੰ ਚੱਲਣੀ ਆ 9-10 ਭੱਠੀਆਂ, ਉਹ ਤੁਹਾਨੂੰ ਸਾਰੇ ਦਿਖਾਉਂਗੇ। ਹੁਣ ਆਹ ਭੱਠੀ ਇੱਕ ਤਾਂ ਪਰਸੋਂ ਚੌਥੇ ਲਗਾਤਾਰ ਚੱਲਦੀ ਹੈ। ਉਹ ਪੀਪੇ ਆ ਸਾਰੇ। ਜਿੰਨਾ ਵੀ ਤੇਲ ਵਰਤਿਆ ਜਾਂਦਾ, ਤੇਲ ਜਮਾਂ ਨਹੀਂ ਉਰੇ, ਦੇਸੀ ਘੀ ਸਾਰੇ, ਸਾਰਾ ਕੁਝ ਦੇਸੀ ਘੀ 'ਚ ਬਣਨੇ, ਜਿੰਨੀ ਬੂੰਦੀ ਬਣਨੀ ਆ, ਜਿੰਨੇ ਪਕੌੜੇ ਨਿਕਲਦੇ ਆ। ਆਹ ਦੇਖੋ, ਸਭ ਦੇਸੀ ਘੀ ਦੇ ਪੀਪੇ ਆ ਵੇਰਕਾ ਦੇ। ਬਾਕੀ ਦਿਖਾਉਂਦਾ ਜੀ ਤੁਹਾਨੂੰ ਹੋਰ ਉੱਧਰ ਜਾ ਕੇ ਜਿਹੜੇ ਚੱਲਦੀਆਂ। ਹਾਂ ਬਾਈ, ਸਟੋਰ ਹੈ, ਪੀਪੇ ਪੂਪੇ ਸਾਰਾ ਰਾਸ਼ਨ ਪਾਣੀ ਅੰਦਰ ਹੁੰਦਾ ਇਹਨਾਂ ਦਾ। ਮੁਕਾਬਲੇ ਚੱਲਦੇ ਆ। ਬਾਕੀ ਉੱਧਰ ਦਿਖਾਉਂਦੇ ਜਿੱਥੇ ਪਕੌੜੇ ਨੇ ਭੱਠੀਆਂ ਔਰ ਬੂੰਦੀ ਦੇ ਚੱਲਣੀਆਂ, ਚੱਲ ਪਿਆ ਕਿ ਨਹੀਂ, ਉਹ ਆਪਾਂ ਨੂੰ ਜਾ ਕੇ ਦੇਖਦੇ ਆ। ਆਪਾਂ ਹੁਣ ਉੱਠ ਕੇ ਆਏ ਆ, ਅਖੰਡ ਪਾਠ ਸਾਹਿਬ ਦੀ ਡਿਊਟੀ ਲਾਈ ਦੀ 10 ਤੇ 12। ਅੱਜ ਆਰੰਭ ਹੋਏ ਅਖੰਡ ਪਾਠ ਸਾਹਿਬ ਜਿਹੜੇ ਵੀ 20 ਤਰੀਕ ਨੂੰ ਭੋਗ ਪੈਣਾ। ਬਾਕੀ ਉਹ ਦੁਕਾਨਾਂ ਲੱਗੀਆਂ ਹੁਣ। ਆਹ ਇੱਧਰ ਸਾਰੀ ਤਿਆਰੀ, ਸੇਵਾਦਾਰ ਲੱਗੇ ਵੇ ਮਾਰੋ ਮਾਰ ਐਨ, ਇੱਕ ਨੰਬਰ ਕੰਮ ਚੱਲਦਾ ਫੁੱਲ। ਹਾਂ, ਬਾਕੀ ਉਹ ਉਧਰਲੇ ਪਾਸੇ ਦੁਕਾਨਾਂ ਵਾਲਿਆਂ ਨੂੰ ਕਰਦਾ ਇੱਕ ਸਾਈਡ ਅਸੀਂ ਸਾਰੇ ਰੱਸੀਆਂ ਲਾਤੀਆਂ, ਇੱਥੇ ਲੰਗਰ ਹੈ ਇੱਧਰ ਨੰਬਰ ਸੀ ਦੁਕਾਨ ਚੱਲਣੀ ਆ। ਬਾਕੀ ਇੱਧਰ ਲੱਗੀ ਬੂੰਦੀ ਬਣਨ, ਇਹ ਸਭ ਦੁਕਾਨਾਂ ਵਾਲੀਆਂ ਗੱਡੀਆਂ ਆਉਂਦੀਆਂ ਜੀ। ਲੰਗਰ ਜਿੱਥੇ ਬਣਦਾ, ਜੁੱਤੀਆਂ ਬਾਹਰ ਖੋਲ੍ਹ ਕੇ, ਕੋਈ ਉਹ ਨਹੀਂ ਕਰਨਾ ਹੈਗਾ। ਚੱਲਦਾ ਜੀ ਮਾਰੋ ਮਾਰ ਕੰਮ ਬੂੰਦੀ ਵਾਲਾ। ਬੜੇ ਕੜਾਹੇ ਸਾਰੇ ਹੀ। ਇਹ ਬੇਨ ਜਦੋਂ ਘੋਲਿਆ ਜਾਂਦਾ। ਇੱਧਰ ਇਹ ਬਣਦੀ ਹੈ ਜੀ, ਇੱਧਰ ਅੱਗੇ ਕਾਹਣੇ ਦਾ ਉਹ ਦੇਖੋ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, 10, 10 ਕਰ ਲਏ। ਉਰੇ ਮਿੱਠਾ ਲਾਇਆ ਜਾਂਦਾ ਇੱਧਰ। ਠੀਕ ਹੈ ਜੀ, ਵਧੀਆ ਵਧੀਆ, ਠੀਕ ਹੈ। ਇਹ ਜਿਹੜੀਆਂ ਭੱਠੀਆਂ ਕੋਲੇ ਵਾਲੀਆਂ ਜੀ, ਇਹ ਪਹਿਲੀਆਂ ਭੱਠੀਆਂ ਰੱਖੀਆਂ ਮੈਂ ਕੋਲੇ ਵਾਲੀਆਂ। ਜਿਹੜੀਆਂ ਬਾਹਰ ਹੈ ਡੀਜ਼ਲ ਵਾਲੀਆਂ ਭੱਠੀਆਂ ਚੱਲਦੀਆਂ ਸਾਰੀਆਂ। ਇਹ ਪੰਜ ਛੇ ਭੱਠੀਆਂ ਪਹਿਲੇ ਟਾਈਮ ਦੀਆਂ ਰੱਖੀਆਂ ਹੋਈਆਂ ਇਹਨਾਂ ਨੇ। ਇੱਧਰ ਚਾਣੀ ਘੋਲੀ ਜਾਂਦੀ ਹੈ ਜੀ ਮਿੱਠਾ ਲਾਉਣ ਵਾਸਤੇ। ਅੱਜ ਸਾਰੀ ਦਿਹਾੜੀ ਸਾਰੀ ਰਾਤ ਬੂੰਦੀ ਪਰ ਲੱਗਣੀ ਹੈ ਜੀ, ਬਾਕੀ ਕੱਲ੍ਹ ਤੇ ਬਾਅਦ ਪਕੌੜੇ ਚੱਲਣੇ ਉਰੇ। ਨਾਲ ਦੀ ਨਾਲ ਠੰਡੀ ਕਰਕੇ ਲਿਫਾਫਿਆਂ 'ਚ ਪੈਕ ਹੋਣੀ ਹੈ ਇਹ, ਅੱਜ ਰਾਤ ਨੂੰ ਕਰਨੀ ਹੈ ਜੀ। ਹੋਰ ਬਾਈ ਠੀਕ ਹੈ ਜੀ?
ਖਾਲਸਾ, ਵਾਹਿਗੁਰੂ ਜੀ ਕੀ
ਫਤਿਹ ਜੀ, ਫਤਿਹ। ਹੋਰ?
ਬਸ ਠੀਕ ਹੈ ਬਾਪੂ, ਤੁਸੀਂ ਸੁਣਾਓ?
ਚੱਲ ਪਿਆ ਕੰਮ ਬੂੰਦੀ ਦਾ?
ਚੱਲ ਪਿਆ ਜੀ, ਚੱਲ ਪਿਆ। ਬੂੰਦੀ ਬਣਨ ਲੱਗ ਗਈ ਜੀ ਅੱਜ।
ਹਾਂਜੀ।
ਅੱਜ ਬਣਨੀ ਜੀ ਇਹ 13 ਕੁਇੰਟਲ ਚੀਨੀ ਦੀ ਜੀ।
ਠੀਕ ਹੈ ਜੀ।
ਹਾਂਜੀ। ਸੱਤ ਪੇਟੀਆਂ ਸਾਡੇ ਦੇਸੀ ਘੀ ਦੇ।
ਠੀਕ ਹੈ। ਹੈ ਤਾਂ ਆਪਣੀ ਸਾਰੀ ਦੇਸੀ ਘੀ ਵਿੱਚ ਹੈ ਜੀ?
ਸਾਰਾ ਦੇਸੀ ਘੀ ਚ ਬੂੰਦੀ ਬਣਨੀ ਹੈ ਜੀ ਟੋਟਲ।
ਹਾਂਜੀ, ਹਾਂਜੀ।
ਠੀਕ ਹੈ, ਸਾਰਾ ਕੁਝ ਦੇਸੀ ਘੀ ਚ।
ਠੀਕ ਹੈ ਜੀ, ਠੀਕ ਹੈ। ਲੋ ਬਾਈ ਜੀ, ਬਹੁਤ ਵਧੀਆ ਸਿਸਟਮ ਚੱਲਦਾ, ਬਹੁਤ ਸਾਫ ਸੁਥਰਾ ਜੀ, ਕੋਈ ਉਹ ਨਹੀਂ ਹੈਗਾ। ਦੇਖੋ ਤੁਹਾਡੇ ਸਾਹਮਣੇ ਜਾਂਦੇ ਆ, ਡੀਜ਼ਲ ਵਾਲੀਆਂ ਭੱਠੀਆਂ ਵੀ ਚੱਲਦੀਆਂ, ਬਾਕੀ ਸੇਵਾਦਾਰਾਂ ਦੀ ਕਸਰ ਕੋਈ ਨਹੀਂ, ਸੇਵਾਦਾਰ ਬਹੁਤ ਹੋ ਰਹੇ ਵੀ। ਕਿਰਪਾ ਬਾਬੇ ਮਸਤਾਂ ਦੀ ਐਨ। ਆ ਦੇਖੋ, ਬੂੰਦੀ ਬਣ ਬਣ ਕੇ ਆਉਂਦੀ ਹੈ, ਇੱਧਰ ਚਾਹ ਬਣਦੀ ਹੈ, ਇੱਧਰ ਮਿੱਠਾ ਲੱਗਦਾ ਫਿਰ ਉਹ ਸਭ ਬਣਦੇ ਉੱਧਰ। ਹਾਂਜੀ ਬਾਬਾ ਜੀ, ਬੈਠੇ ਡਿਊਟੀ ਪਰ? ਮਹਾਂ ਡਿਊਟੀ ਪਰ ਬੈਠੇ ਆ?
ਹਾਂਜੀ, ਹਾਂਜੀ।
ਠੀਕ ਹੈ, ਠੀਕ ਹੈ ਜੀ। ਬਹੁਤ ਵਧੀਆ ਭਾਈ, ਦੇਖਭਾਲ ਵੀ ਜ਼ਰੂਰੀ ਹੈ ਵੀ ਇੱਕਣੇ ਬੰਦੇ ਕੰਮ ਕਰਦੇ ਰਹਿੰਦੇ ਸਾਰੇ। ਬਹੁਤ ਵਧੀਆ ਸਿਸਟਮ ਚੱਲਦਾ ਜੀ। ਦਿਖਾਵਾਂਗੇ ਆਪਾਂ ਬਾਕੀ ਤੁਹਾਨੂੰ ਕੱਲ੍ਹ ਨੂੰ ਪਕੌੜਿਆਂ ਦਾ ਦਿਖਾਵਾਂਗੇ। ਅੱਜ ਸਾਰੀ ਦਿਹਾੜੀ ਬੂੰਦੀ ਓ ਬਣਨੀ ਆ ਉਰੇ। ਬਾਕੀ ਕੋਈ ਸੇਵਾਦਾਰ ਉਧਰ ਛੱਡੇ ਹੋਏ ਆ ਜਿਨ੍ਹਾਂ ਨੇ ਕਹਿ ਕੇ ਦੁਕਾਨਾਂ ਲਾਉਣੀਆਂ, ਨਹੀਂ ਫਿਰ ਭੀੜ ਹੋ ਜਾਣੀ ਜ਼ਿਆਦਾ। ਉਸ ਇੱਧਰ ਲੱਗੇ ਹੋਏ ਸੇਵਾਦਾਰ ਆਪਣੇ ਆਪਣੇ ਬਾਈ, ਡਿਊਟੀਆਂ ਸਾਂਭੀਆਂ ਵਾ ਸਾਰਿਆਂ ਨੇ। ਉਹ ਬਾਲਣ ਹੈ, ਸਾਰਾ ਹੀ ਭਰਿਆ ਵਾ, ਮੀਂਹ ਕਣੀ ਦਾ ਪਤਾ ਕੁਛ ਨਹੀਂ ਕਦੇ ਵੀ, ਤਾਂ ਸਭ ਬਾਲਣ ਕਰ ਸੁੱਕਾ ਸੁਕਾ ਕੇ ਅੰਦਰ ਰੱਖਿਆ ਵਾ ਸਾਰਾ। ਲੋ ਬਈ, ਬੜਾ ਨਿੱਕੜ ਸੁੱਕੜ ਪਹਿਲਾਂ ਪੈਂਦਾ ਕਿਤੇ, ਬਜਰਖਾਨਾ ਆਹ ਨਿਕਲਣ ਲੱਗ ਗਏ ਇੱਕ ਪਾਸੇ ਦੇ। ਕੱਲ੍ਹ ਇੱਥੇ ਪੈਂਦਾ ਤਾ ਲੈਂਟਰ ਦੇ ਇਹਦੇ ਵਿੱਚ, ਫਰਸ਼ ਵਿੱਚ, ਤੇ ਫਰਸ਼ ਲਾ ਗਏ ਹੁਣ। ਕਿਆ ਹਾਲ ਹੈ ਮਿਸਤਰੀ? ਰਾਤ ਫਿਰ 10 ਵਜੇ ਆਏ, ਕਿਆ ਕਰਿਆ ਤੁਸੀਂ?
ਹਾਂ ਜੀ, ਰਾਤ ਲੇਟ ਹੋ ਗਈ।
ਅੱਛਾ, ਆਹ ਇਹਦੇ ਵਿੱਚ ਕੱਢਿਆ ਹੈ?
ਹਾਂ ਜੀ।
ਇਹ ਉੱਚਾ ਤਾ ਬਾਈ ਇਹਦੇ। ਵਾਹ ਵੀ ਵਾਹ, ਇਹ ਕਰਤਾ ਇਹਨਾਂ ਦਾ ਕੱਚਾ ਪਿੱਲਾ ਜਿਹਾ ਆਪਣਾ ਕੰਮ ਜਿਹੜਾ ਹੈਗਾ ਵੀ ਰੱਬ ਥੋੜਾ ਭਲਾ ਕਰੀ, ਪਰ ਲੱਗਣੀ ਟਾਇਲ ਫਿਰ। ਰਾਤ ਤਕਰੀਬਨ 10 ਵਜੇ ਆਤਾ ਇਹਨਾਂ ਨੇ, ਯਾਨੀ ਖਾਸਾ ਕੰਮ ਖਿੱਚ ਕੇ ਗਏ ਸਾਰੇ। ਆਹ ਦੇਖੋ, ਸਾਰੇ 'ਚ ਪੈ ਗਿਆ, ਨਿਬੜਦਾ ਹੋਇਆ ਕੰਮ। ਇਹ ਰਹਿ ਗਏ ਇੱਕ ਬਾਥਰੂਮ ਇਹਨਾਂ ਦੇ। ਆਹ ਹੁਣੇ ਪਾ ਕੇ ਹਟੇ ਹਲੇ ਤਾਜ਼ਾ ਹੀ।
ਇੱਧਰ ਵੀ ਕਰਤਾ ਮੁੰਡੇ ਨੇ ਪੱਧਰਾ। ਵਾਹ ਤੁਹਾਡੇ।
ਹਾਂਜੀ।
ਉਹ ਗੈਲ ਦੀ ਗੱਲ ਪੱਧਰਾ ਕਰੀ, ਅਸੀਂ ਤਵਾਈ ਵੀ ਕਰਤੀ।
ਆਹ ਵੀ ਨਾਲੇ ਕਰਦਾ।
ਆਹਾ ਹੁਣ ਮਿੱਟੀ ਪਰੇ ਪਾਉਣਾ। ਆਹਾ। ਅਜੇ ਤੇਰੀ ਕਾਂਡੀ ਪਈ ਐ।
ਮਿੱਟੀ ਕਾਹਨੂੰ ਆ ਇਹ?
ਹਾਂ। ਅੱਛਾ, ਕੇਰੀ ਜੇ ਕੇਰੀ ਕਹਿੰਦੇ ਇਹਨੂੰ, ਕੇਰੀ ਹੈ।
ਕੇਰੀ ਆ। ਆ ਫੜੋ ਉੱਥੇ।
ਅੱਛਾ, ਇਹ ਕੇਰੀ ਹੈ। ਹਿੰਗ ਵਾਲਾ, ਹਿੰਗ ਵਾਲਾ ਬਾਈ ਇਹ। ਹੀਂਗ ਲਓ, ਹੀਂਗ ਕਹਿੰਦਾ ਹੀਂਗ। ਚੱਲਦਾ ਕਾਰੋਬਾਰ, ਆਪੇ ਲੱਗੇ ਵੇ ਆ। ਹੁਣ ਆਉਣਗੇ ਸਰੀਏ ਵਾਲੇ, ਹਲੇ ਸਰੀਆ ਨਹੀਂ ਪਹੁੰਚਿਆ ਹੈਗਾ। ਸ਼ਟਰਿੰਗ ਵਾਲੇ ਦੀ ਸ਼ਟਰਿੰਗ ਹੋ ਗਈ ਤਕਰੀਬਨ, ਇਹਨਾਂ ਦਾ ਕੰਮ ਨਿਬੜ ਗਿਆ ਸਾਰਾ ਹੀ। ਤੇ ਮਤਲਬ ਵੀ ਟੇਪ ਲੱਗਦੀ ਹੋਣੀ ਅੱਜ ਉੱਪਰ, ਦਿਖਾਉਂਦੇ ਜਾ ਕੇ ਆਪਾਂ ਤੁਹਾਨੂੰ। ਬੱਲੇ ਬੱਲੇ, ਖਾਸਾ ਉੱਚਾ ਹੋ ਗਿਆ ਵੀ।
ਇੱਥੇ ਕੁਝ ਹੋਰ ਬਣੂਗਾ, ਇੱਥੇ ਨਹੀਂ ਗਾਹਾਂ ਬਾਦਰਾ ਕੱਢਿਆ ਹੈਗਾ, ਗਾਂਸ ਹੋਰ ਕਰੀ ਵੀ ਆ। ਬਾਕੀ ਮੌਸਮ ਵਾਲਾ ਹੁਣ ਲੱਗੇ ਜਾਓ ਮਾੜਾ ਜਿਹਾ ਨਿਕਲਣ। ਟਾਈਮ 1 ਵੱਜ ਗਿਆ। ਆ ਵੀ ਬਾਈ ਬਹੁਤ ਮਿਹਨਤ ਵਾਲਾ ਕੰਮ ਹੈ ਵੀ, ਦਿਮਾਗ ਨਾਲੇ ਹੁੰਦੀ ਹੈ ਜਿਹੜੀ ਸ਼ਟਰਿੰਗ ਆਉਂਦੀ ਲੋਹੇ ਦੀ। ਹੁਣ ਵੱਜੂਗਾ ਉਹ ਗ੍ਰਾਈਂਡਰ, ਸਫਾਈ ਹੋ ਕੇ ਫਿਰ ਤੇਲ ਲੱਗ, ਉਹ ਲੱਗੇ ਟੇਪ ਲਾ ਕੇ ਫਿਰ ਤੇਲ ਲੱਗੂਗਾ ਇਹਨੂੰ। ਫਿਰ ਨਿਰਮਲ ਸਿੰਘ ਜੀ ਆ ਰਹੇ ਆ। ਲੋ ਬਾਈ, ਹੋ ਰਹੀ ਹੈ ਸਫਾਈ ਇਹ। ਵੱਜ ਗਿਆ ਗ੍ਰਾਈਂਡਰ।
ਲਓ ਬਾਈ, ਸੂਏ ਪਰ ਪਹੁੰਚੇ ਵੇ ਖੇਤਾਂ 'ਚ। ਧੁੰਦ ਲੱਗ ਗਈ ਦੁਬਾਰੇ ਆਉਣ ਵੀ, ਧੁੱਪਾਂ ਨਿਕਲੀ ਨਹੀਂ। ਅੱਜ ਵੀ ਬੱਦਲ ਜਿਹਾ ਹੋਇਆ ਬਹੁਤ ਉੱਪਰ ਜਿਹਾ, ਦੇਖੀ ਜਾਂਦੀ ਖਾਨੀ ਮੀਂਹ ਪੈ ਜਾਣਾ, ਪਰ ਦੱਸਿਆ ਵਾ ਤਾਂ ਨਹੀਂ ਹੈਗਾ। ਧੁੰਦ ਦੇ ਬੱਦਲ ਜਿਹੇ ਉੱਪਰ ਹੋ ਗਏ, ਹੁਣ ਨਹੀਂ ਉਤਰੀ, ਕੱਲ੍ਹ ਵੀ ਨਹੀਂ ਉਤਰੀ ਧੁੰਦ, ਇੰਨੀ ਇੱਕਣੇ ਰਹੀ ਹੈ, ਹੁਣ ਦੁਬਾਰੇ ਫੇਰ ਲੱਗ ਗਈ ਹੁਣ। ਮੱਕੀ ਫਸਲ ਬੜੀ ਵਧੀਆ ਖੜੀ ਹੈ, ਇਹ ਜੌਂ ਖੜੇ ਆਪਣੇ ਵਾਲੇ, ਉਧਰ ਦੂਈ ਕਣਕ ਹੈ, ਬੂਟੇ ਖੜੇ, ਠੀਕ ਹੈ ਸਾਰਾ। ਬਾਕੀ ਆਪਾਂ ਆਏ ਵੇ ਤੇ ਵੱਢਣ ਵਾਸਤੇ, ਜਿਹੜਾ ਕੱਲ੍ਹ ਪਰਸੋਂ ਜੇ ਆਪਾਂ ਨੇ ਰਾਏ ਦੇ ਪੱਤੇ ਤੋੜੇ ਤੇ, ਅੱਜ ਆਪਾਂ ਹੁਣ ਅੱਧੇ ਕਿਆਰੇ ਵਿੱਚ ਰਾਇਆ ਵੱਢ ਲਿਆ। ਰਾਇਆ ਜਿਹੜਾ ਹੈਗਾ ਆਪਾਂ ਨੇ ਵੱਢ ਲੈਣਾ, ਕੋਈ ਛੱਡਣਾ ਨਹੀਂ ਹੈਗਾ। ਉਹਦਾ ਪਤਾ ਨਹੀਂ ਅੱਗੇ ਪਿੱਛੇ ਕਦ ਉਹਨਾਂ ਉਹ ਹੋਣਾ। ਜੇ ਆਪਾਂ ਨੇ ਹਰਾ ਵੱਢ ਲਿਆ, ਫਿਰ ਉਹਨਾਂ ਵਿੱਚ ਹੋਰ ਤਰ੍ਹਾਂ ਦਾ ਹੋ ਜਾਣਾ ਸੁੱਕ ਕੇ। ਵੀ ਇੱਕ ਦੋ ਵੀਰਾਂ ਦੇ ਪਰ ਕਮੈਂਟ ਆਇਆ ਤੇ ਕਹਿੰਦਾ ਮਾਸੜ ਜੀ ਵੱਢ ਲਿਓ ਰਾਏ ਨੂੰ। ਚਲੋ ਆਪਾਂ ਨੇ ਵੱਢ ਲੈਣਾ, ਨਾਲੇ ਜਿਹੜੀ ਸਰੋਂ ਹੈ ਵਧੀਆ ਹੋ ਜੂ, ਫੁੱਲ ਜੂਗੀ ਅੜਦਾ ਨੂੰ। ਵੀ ਕੁਛ ਆਪਾਂ ਨੇ ਰਾਇਆ ਵੱਢ ਲਿਆ ਕਰਨਾ, ਕੁਛ ਬਰਸੀਨ ਵਿੱਚ ਟੁੱਕ ਹੋ ਜਾਣਾ ਨਾਲੇ। ਇਹ ਕਿਆਰੇ ਵਿੱਚ ਆਪਾਂ ਨੇ ਵੱਢ ਲਿਆ ਅੱਧਾ ਕੁ ਕਿਆਰਾ। ਵੀ ਹੁਣ ਵੱਢ ਕੇ ਹੁਣ ਚੱਲਦੇ ਘਰ ਨੂੰ, ਉਹਦੇ ਬਾਅਦ ਪਹੁੰਚਦੇ ਗੁਰਦੁਆਰਾ ਸਾਹਿਬ ਫਿਰ। ਵੀ ਦੇਖਿਆ ਹੁਣ ਉੱਥੇ ਆਪਾਂ ਨੇ ਦੋ ਤਿੰਨ ਦਿਨ ਸੋਹਣਾ ਉਹ ਕਰਨਾ, ਰਹਿਣਾ ਪੈਣਾ ਉੱਥੇ, ਜ਼ਿੰਮੇਵਾਰੀ ਥੋੜ੍ਹੀ ਜਿਹੀ ਆਪਣੀ ਹੈ ਵੀ ਸਾਰੀ ਦੇਖਭਾਲ ਕਰਨੀ ਪੈਂਦੀ ਹੈ। ਬਾਕੀ ਹੁਣ ਆਹ ਦੋ ਕੁ ਦਿਨ ਕੰਮ ਹੈ ਕੱਖਾਂ ਦਾ ਹੀ ਹੈ, ਕੱਖ ਕਰਕੇ ਆਪਾਂ ਉੱਥੇ ਚਲੇ ਜਾਣਾ। ਪਹਿਲਾਂ ਵਿਹਲੇ ਦੇ ਘਰੇ ਰਹਿੰਦੇ ਤੇ ਵੀ ਹੁਣ ਉੱਧਰ ਭਾਣਜੀ ਦਾ ਵਿਆਹ ਦਾ, ਜੇ ਭਾਣਜੀ ਇੱਕ ਆਪਣੀ ਹੋਰ ਬਾਹਰ ਤੇ ਪਹੁੰਚੀ ਉਰੇ, ਹਲੇ ਉਹਨੂੰ ਮਿਲੇ ਨਹੀਂ ਹੈਗੇ। ਚਲੋ ਗੇੜਾ ਸਾਡੇ ਮਾਰ ਗਏ ਉਰੇ ਸਵੇਰੇ, ਮੈਂ ਸਵੇਰੇ ਗੁਰਦੁਆਰਾ ਸਾਹਿਬ 'ਚ ਦਾ ਵੀ ਮਿਲਦੇ ਆਪਾਂ, ਫਿਰ ਤੁਹਾਨੂੰ ਮਿਲਾਵਾਂਗੇ। ਜਿਹੜੀ ਭਾਣਜੀ ਦਾ ਵਿਆਹ ਹੈ, ਉਹਦੀ ਭੈਣ ਛੋਟੀ, ਉਹ ਵੀ ਕੈਨੇਡਾ ਵਿੱਚ ਦੀ, ਉਹ ਵੀ ਅੱਜ ਪਹੁੰਚ ਗਈ ਉਰੇ, ਵੀ ਉਹਨਾਂ ਨੂੰ ਵੀ ਮਿਲਾਵਾਂਗੇ ਸਾਰੇ ਆਪਾਂ। ਬਾਕੀ ਕਦੇ ਚਾਨਣਾ ਜਿਹਾ ਹੋਣ ਲੱਗਦਾ ਵਿੱਚ ਨੂੰ, ਪਰ ਹੁੰਦਾ ਨਹੀਂ ਹੈਗਾ। ਧੁੰਦ ਕੀ ਆਉਣ ਲੱਗ ਗਈ ਦੁਬਾਰੇ। ਆਹ ਦੇਖੋ, ਆਹ ਸਭ ਧੁੰਦ ਦੁਬਾਰੇ ਆ ਗਈ। ਵੀ ਇਹ ਜਿਹਾ ਹੈ। ਚਲੋ ਠੀਕ ਹੈ, ਮਿਲਦੇ ਆ ਫਿਰ ਆਪਾਂ ਕਿਸੇ ਅਗਲੇ ਬਲੌਗ ਦੇ ਵਿੱਚ ਫਿਰ ਭਾਈ। ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਕਿਰਪਾ ਰੱਖੇ ਮਾਲਕ, ਐਨ ਚੜ੍ਹਦੀ ਕਲਾ ਰੱਖੇ।